ਅੱਜ ਭਵਾਨੀਗੜ੍ਹ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਭਵਾਨੀਗੜ੍ਹ ਐਸਡੀਐਮ ਦਫਤਰ ਵਿਖੇ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਆਗੂਆਂ ਨੇ ਮੰਡੀਕਰਨ ਖਰੜੇ ਦੀਆਂ ਕਾਪੀਆਂ ਫੂਕ ਕੇ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਵਿਰੁੱਧ ਨਾਅਰੇਬਾਜ਼ੀ ਕੀਤੀ। ਇਸ ਮੌਕੇ ਆਗੂਆਂ ਨੇ ਕਿਹਾ ਕਿ ਕੇਂਦਰ ਸਰਕਾਰ ਵੱਲੋਂ ਜੋ ਨਵੇਂ ਕਾਨੂੰਨ ਲਾਗੂ ਕੀਤੇ ਗਏ ਹਨ, ਉਹਨਾਂ ਨੂੰ ਰੱਦ ਕਰਾਉਣ ਦੇ ਵਿਰੋਧ 'ਚ ਇਹ ਨਾਅਰੇਬਾਜ਼ੀ ਕੀਤੀ ਗਈ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ। ਹਾਂਜੀ ਸਰ, ਅੱਜ ਨਾਅਰੇਬਾਜ਼ੀ ਕੀਤੀ ਗਈ ਐਸਡੀਐਮ ਦਫ਼ਤਰ ਅੱਗੇ, ਕੀ ਕਹਿਣਾ ਚਾਹੁੰਦੇ?
ਮੈਂ ਗੁਰਮੀਤ ਸਿੰਘ ਭੱਟੀਵਾਲ, ਸੂਬਾ ਸੀਨੀਅਰ ਮੀਤ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਡਕੌਂਦਾ। ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਅੱਜ ਦਾ ਪ੍ਰੋਗਰਾਮ ਸਾਰੇ ਭਾਰਤ ਦੇ ਵਿੱਚ ਜਿਹੜਾ ਨਵਾਂ ਖੇਤੀ ਖਰੜਾ ਕੇਂਦਰ ਸਰਕਾਰ ਨੇ ਸੂਬਿਆਂ ਨੂੰ, ਸਰਕਾਰ ਦੇ ਨਾਲ ਇਸ ਖਰੜੇ ਦੇ ਸੰਬੰਧ ਦੇ ਵਿੱਚ ਮੀਟਿੰਗ ਵੀ ਕਰਕੇ ਆਇਆ ਖੇਤੀਬਾੜੀ ਮੰਤਰੀ ਦੇ ਨਾਲ। ਉੱਥੇ ਵੀ ਪੰਜਾਬ ਸਰਕਾਰ ਨੇ ਇਸ ਗੱਲ ਤੇ ਸਾਨੂੰ ਹਾਮੀ ਭਰੀ ਤੀ ਵੀ ਅਸੀਂ ਇਹ ਖਰੜਾ ਰੱਦ ਕਰਾਂਗੇ, ਇਹਨੂੰ ਮਨਜ਼ੂਰ ਨਹੀਂ ਹੋਣ ਦੇਵਾਂਗੇ, ਸੈਸ਼ਨ ਬੁਲਾ ਕੇ ਉਹਦੇ ਵਿੱਚ ਇਹਨੂੰ ਰੱਦ ਕਰਾਂਗੇ। ਪਰ ਜਿਹੜਾ ਮੋਦੀ ਸਰਕਾਰ ਨੇ ਤਿੰਨ ਕਾਲੇ ਕਾਨੂੰਨ, ਪਹਿਲਾਂ ਲੋਕਾਂ ਦੇ ਦਬਾਅ ਅੱਗੇ ਸਾਲ ਭਰ ਮੋਰਚਾ ਜਿਹੜਾ ਦਿੱਲੀ 'ਚ ਲੱਗਿਆ, ਉਹ ਦਬਾਅ ਦੇ ਸਦਕਾ ਉਹ ਤਿੰਨ ਕਾਲੇ ਕਾਨੂੰਨ ਵਾਪਸ ਲਏ ਤੇ ਉਹਦੇ ਰੂਪ ਹੈ ਜਿਹੜਾ ਹੁਣ ਮੋਦੀ ਸਰਕਾਰ ਕਹਿ ਰਹੀ ਹੈ ਵੀ ਆਹ ਨਵੀਂ ਖੇਤੀ ਨੀਤੀ ਦਾ ਜਿਹੜਾ ਖਰੜਾ ਹੈ, ਉਹ ਖਰੜੇ ਦੇ ਤਹਿਤ ਕਹਿੰਦੇ ਨੇ ਵੀ ਜਿਹੜੀਆਂ ਸਰਕਾਰੀ ਮੰਡੀਆਂ ਨੇ, ਇਹਦੇ ਕੰਪੀਟੀਸ਼ਨ ਵਾਸਤੇ ਪ੍ਰਾਈਵੇਟ ਮੰਡੀਆਂ ਜ਼ਰੂਰੀ ਨੇ, ਮੋਦੀ ਕਹਿੰਦਾ। ਪਰ ਅਸੀਂ ਪੁੱਛਣਾ ਚਾਹੁੰਦੇ ਹਾਂ ਵੀ ਜੇ ਕਿਸੇ ਨੇ ਕੰਪੀਟੀਸ਼ਨ ਕਰਨਾ ਹੈ, ਸਪੋਜ਼ ਕਰੋ ਭਵਾਨੀਗੜ੍ਹ ਦੀ ਮੰਡੀ ਹੈ, ਭਵਾਨੀਗੜ੍ਹ ਦੀ ਮੰਡੀ ਦੇ ਵਿੱਚ ਕੋਈ ਕਣਕ ਝੋਨਾ ਲੈ ਕੇ ਆਉਂਦਾ ਹੈ, ਪ੍ਰਾਈਵੇਟ ਪਲੇਅਰ ਨੂੰ ਖੁੱਲ੍ਹਾ ਹੈ, ਜਿਹੜਾ ਸਰਕਾਰੀ ਐਮਐਸਪੀ ਤੇ ਵਿਕ ਰਿਹਾ, ਉਦੋਂ ਵੱਧ ਕੇ ਜਿਹੜਾ ਮਰਜ਼ੀ ਖਰੀਦੇ, ਪ੍ਰਾਈਵੇਟ ਖਰੀਦੇ, ਹੋਰ ਜਿਹੜਾ ਮਰਜ਼ੀ ਖਰੀਦੇ। ਪਰ ਇਹ ਜਿਹੜੀਆਂ ਸਰਕਾਰੀ ਮੰਡੀਆਂ ਨੇ, ਇਹ ਮੰਡੀਆਂ ਨੂੰ ਫੇਲ ਕਰਨ ਵਾਸਤੇ ਮੋਦੀ ਨੇ ਸਾਰੇ ਸਟੇਟਾਂ ਨੂੰ ਖਰੜਾ ਭੇਜਿਆ। ਅਸੀਂ ਇਹਦਾ ਸੰਯੁਕਤ ਮੋਰਚੇ ਵੱਲੋਂ ਨਿੰਦਿਆ ਕਰਦੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਮਸਲੇ ਦੇ ਉੱਤੇ ਵੱਡੀ ਲਾਮਬੰਦੀ ਕਰਕੇ ਵੱਡਾ ਸੰਘਰਸ਼ ਕਰਾਂਗੇ। ਜਿਵੇਂ ਕਾਲੇ ਕਾਨੂੰਨ ਰੱਦ ਕਰਾਏ ਤੇ ਉਵੇਂ ਇਹ ਖੇਤੀ ਨੀਤੀ ਦਾ ਖਰੜਾ ਜਿਹੜਾ, ਇਹਨੂੰ ਵੀ ਰੱਦ ਕਰਾ ਕੇ ਰਹਾਂਗੇ।
ਧਰਨੇ ਤੇ ਜਿਵੇਂ ਆਪਣੇ ਡੱਲੇਵਾਲ ਸਾਹਿਬ ਬੈਠੇ ਨੇ, ਇਸ ਬਾਰੇ ਕੀ ਕਹਿਣਾ ਚਾਹੁੰਦੇ?
ਡੱਲੇਵਾਲ ਸਾਹਿਬ ਦੇਖੋ, ਉਹ ਦੋ ਫੋਰਮਾਂ ਦਾ ਵੱਖਰਾ ਪ੍ਰੋਗਰਾਮ ਹੈ, ਉਹਨਾਂ ਦਾ ਪ੍ਰੋਗਰਾਮ ਹੈ, ਪਰ ਸਾਨੂੰ ਡੱਲੇਵਾਲ ਦੀ ਚਿੰਤਾ ਬਹੁਤ ਹੈ, ਜਿਹੜਾ ਇੰਨੇ ਦਿਨ ਹੋ ਗਏ ਮਰਨ ਵਰਤ ਤੇ ਬੈਠਾ ਹੈ, ਪਰ ਇਹ ਨਾ ਤਾਂ ਕਿਸੇ ਸਿੱਖੀ ਸਿਧਾਂਤ ਦੇ ਵਿੱਚ ਹੈ ਮਰਨਾ, ਨਾ ਕਿਸੇ ਐਜੀਟੇਸ਼ਨ ਕਰਨ ਵਾਲੇ ਦੇ ਅਧਿਕਾਰ ਖੇਤਰ 'ਚ ਹੈ। ਦੇਖੋ, ਮਰਨਾ ਆਪਦੇ ਆਪੇ ਸੁਸਾਈਡ ਕਰਨਾ, ਖੁਦਕੁਸ਼ੀ ਕਰਨਾ, ਇਹ ਕੋਈ ਵਧੀਆ ਗੱਲ ਨਹੀਂ ਹੈ। ਜੇ ਲੜਨਾ ਹੈ ਤਾਂ ਸਰਕਾਰ ਦੇ ਗਲ ਪੈ ਕੇ ਲੜ ਕੇ ਆਪਾਂ ਨੂੰ ਕੁਰਬਾਨੀ ਕਰਨੀ ਚਾਹੀਦੀ ਹੈ, ਸ਼ਹੀਦੀ ਦੇਣੀ ਚਾਹੀਦੀ ਹੈ, ਨਾ ਕਿ ਆਪਦੇ ਆਪ। ਸਰਕਾਰ ਚਾਹੁੰਦੀ ਹੈ, ਮੋਦੀ ਚਾਹੁੰਦਾ ਹੈ, ਅੱਜ ਡੱਲੇਵਾਲ ਸਾਹਿਬ ਜਿਹਦੀ ਹਾਲਤ ਬਹੁਤ ਚਿੰਤਾਜਨਕ ਹੈ, ਅੱਜ ਉਹ ਨੂੰ ਜੇ ਕੋਈ 19-21 ਗੱਲ ਹੁੰਦੀ ਹੈ, ਮੋਦੀ ਚਾਹੁੰਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਭਾਵੇਂ ਸਾਡਾ ਪ੍ਰਧਾਨ ਬੂਟਾ ਸਿੰਘ ਬੁਰਜ ਗੱਲਾ, ਕੱਲ੍ਹ ਨੂੰ ਉਹਦੀ ਵੀ ਕੋਈ 19-21 ਗੱਲ ਹੋ ਜਾਂਦੀ ਹੈ, ਮੇਰੀ ਕੋਈ ਗੱਲਬਾਤ ਹੋ ਜਾਂਦੀ ਹੈ, ਇਹ ਤਾਂ ਮੋਦੀ ਦਾ ਪੈਂਤੜਾ ਹੈ, ਮੋਦੀ ਦਾ ਉਹ ਹੈ ਮੋਦੀ ਨੂੰ, ਮੋਦੀ ਇਸ ਦੇ ਵਿੱਚ ਪਾਸ ਹੈ, ਪਰ ਅਸੀਂ ਨਹੀਂ ਚਾਹੁੰਦੇ ਮਰਨ ਵਰਤ ਤੇ ਬੈਠ ਕੇ ਬੰਦਾ ਖੁਦਕਸ਼ੀ ਕਰੇ। ਪਰ ਸਾਡੀ ਉਸ ਲੀਡਰ ਦੇ ਨਾਲ ਸਾਡੀ ਸਿੰਪਥੀ ਹੈ, ਹਮਦਰਦੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੱਡੀ ਲਾਮਬੰਦੀ ਕਰਕੇ ਅਸੀਂ ਸੰਘਰਸ਼ ਨੂੰ ਤੇਜ਼ ਕਰਾਂਗੇ, ਤਿੱਖਾ ਕਰਾਂਗੇ ਤੇ ਮੋਦੀ ਦੇ ਨੱਕ 'ਚ ਦਮ ਕਰਕੇ ਜਿਹੜਾ ਡੱਲੇਵਾਲ ਵੀ ਮਰਨ ਵਰਤ ਤੇ ਬੈਠਾ, ਉਹਦੀਆਂ ਮੰਗਾਂ ਵੀ ਸਰਕਾਰ ਨੂੰ ਮੰਨ ਲੈਣੀਆਂ ਚਾਹੀਦੀਆਂ ਨੇ। ਜਿਹੜੀਆਂ ਮੰਗਾਂ ਮੰਨੀਆਂ ਹੋਈਆਂ ਨੇ ਦਿੱਲੀ ਮੋਰਚੇ ਦੀਆਂ, ਉਹੀ ਮੰਗਾਂ ਨੇ ਜਿਨ੍ਹਾਂ ਦੇ ਉੱਤੇ ਉਹ ਲੜਾਈ ਕਰ ਰਹੇ ਨੇ। ਲੜਾਈ ਦਾ ਢੰਗ ਤਰੀਕਾ ਉਹਨਾਂ ਦਾ ਆਪਦਾ ਢੰਗ ਤਰੀਕਾ ਹੈ, ਸੰਯੁਕਤ ਮੋਰਚੇ ਦਾ ਆਪਦਾ ਢੰਗ ਤਰੀਕਾ ਹੈ। ਸੰਯੁਕਤ ਮੋਰਚਾ ਆਪਦੇ ਢੰਗ ਦੇ ਨਾਲ ਲੜ ਰਿਹਾ ਹੈ, ਉਹ ਆਪਦੇ ਢੰਗ ਦੇ ਨਾਲ ਲੜ ਰਹੇ ਨੇ।
ਸਰ, ਆਪਣਾ ਨਾਮ ਜੀ?
ਮੇਰਾ ਨਾਮ ਕਰਮ ਸਿੰਘ।
ਅੱਜ ਐਸਡੀਐਮ ਦਫ਼ਤਰ ਅੱਗੇ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਕਿਸ ਸੰਬੰਧ ਵਿੱਚ ਕੀਤੀ ਜਾ ਰਹੀ ਹੈ?
ਅਸੀਂ ਜੋ ਖੇਤੀ ਖਰੜਾ ਹੈ ਸੂਬਾ ਸਰਕਾਰ ਨੇ ਭੇਜਿਆ ਹੈ, ਉਹ ਕੇਂਦਰ ਸਰਕਾਰ ਨੇ, ਉਹਨੂੰ ਰੱਦ ਕਰਾਉਣ ਵਾਸਤੇ ਸਾਰੇ ਜਿਵੇਂ ਅਸੀਂ ਅੱਜ ਕਾਪੀਆਂ ਫੂਕਾਂਗੇ ਤੇ ਪਹਿਲ ਕਰਾਂਗੇ ਤੇ ਉਹ ਸਾਰਾ ਵੀ ਅਸੀਂ ਕੋਈ ਵੀ ਜਿਹੜੀ ਮੰਡੀਕਰਨ ਹੈ ਉਹਨੂੰ ਪ੍ਰਾਈਵੇਟ ਨਹੀਂ ਅਸੀਂ ਹੋਣ ਦੇਵਾਂਗੇ। ਅਸੀਂ ਜੀ ਜਾਨ ਲਾ ਲਾਂਗੇ ਸਾਰਾ ਸੰਯੁਕਤ ਮੋਰਚੇ ਵੱਲੋਂ ਤੇ ਅਸੀਂ ਉਹਨੂੰ ਪ੍ਰਾਈਵੇਟ ਨਹੀਂ ਹੋਣ ਦੇਵਾਂਗੇ ਕਿਸੇ ਹਾਲਤ 'ਚ ਵੀ। ਜਿਵੇਂ ਪਹਿਲਾਂ ਲੜਿਆ ਕਾਲੇ ਕਾਨੂੰਨਾਂ ਵਾਸਤੇ, ਇਸ ਵਾਸਤੇ ਵੀ ਅਸੀਂ ਪੂਰਾ ਲੜਾਂਗੇ। ਜੇ ਕਿਸੇ ਨੇ ਪ੍ਰਾਈਵੇਟ ਲੈਣਾ, ਮੰਡੀ 'ਚੋਂ ਲੈ ਲਓ, 2 ਰੁਪਏ, 4 ਰੁਪਏ, 10 ਰੁਪਏ ਵੱਧ ਕਰਕੇ ਜਿੰਨੀ ਮਰਜ਼ੀ ਲੈ ਲਓ, ਕੋਈ ਰੋਕ ਨਹੀਂ। ਪਰ ਜੇ ਕੋਈ ਇਹ ਮੰਡੀ ਅਲੱਗ ਹੋਊਗੀ, ਉਹਦਾ ਅਸੀਂ ਡਟ ਕੇ ਵਿਰੋਧ ਕਰਾਂਗੇ, ਉਹਨੂੰ ਹੋਣ ਹੀ ਨਹੀਂ ਦੇਵਾਂਗੇ ਅਸੀਂ ਜਿੰਨਾ ਚਿਰ ਸਾਡੇ 'ਚ ਦਮ ਹੈ। ਇਹ ਗੱਲ ਦਾ ਸਾਡਾ ਪੂਰਾ ਤਿਆਰੀਆਂ ਨੇ ਸਾਡੀਆਂ ਸੰਯੁਕਤ ਮੋਰਚੇ ਵੱਲੋਂ ਤੇ ਕਿਸੇ ਹਾਲਤ 'ਚ ਵੀ ਅਸੀਂ ਲਾਗੂ ਨਹੀਂ ਹੋਣ ਦੇਵਾਂਗੇ।